ਉੱਤੇ ਕਿਉਂ ਲਵਾ ਲਓ, ਅਗਲੇ ਕਹਿਣਗੇ ਥੱਲੇ ਜਾਓ ਤਾਂ ਫਿਰ।
ਅਜੇ ਆਏ ਨਹੀਂ ਹੈਗੇ, ਨਾਲ ਦੇ ਲਿਫਟ ਵਿੱਚ ਆਉਣਾ ਸੀ ਉਹਨਾਂ ਨੂੰ। ਪਤਾ ਨਹੀਂ, ਮੈਨੂੰ ਲੱਗਦਾ ਉੱਥੇ ਰਹਿ ਗਏ।
ਹੈਲੋ। ਹੈਲੋ ਚਾਚੂ।
ਬਾਥਰੂਮ 'ਚ ਵੀ ਏਸੀ ਲੱਗੇ ਆ।
ਹਾਏ, ਸੁਣ ਲੈ।
ਆਈ ਬਾ।
ਕਮਰੇ ਦੇ ਵਿੱਚ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਰੇ ਜਣੇ ਤਿਆਰ ਆ, ਇਹਦਾ ਮਤਲਬ ਕਿਤੇ ਜਾ ਰਹੇ ਆ। ਜਾ ਰਹੇ ਆ ਜੀ, ਕਾਫੀ ਟਾਈਮ ਹੋ ਗਿਆ ਅਸੀਂ ਮੂਵੀ ਕੋਈ ਦੇਖੀ ਨਹੀਂ ਸੀ, ਕਿ ਆਈ ਵੀ ਹੈ ਨਹੀਂ ਸੀ ਕੋਈ ਨਵੀਂ ਮੂਵੀ। ਦਿਲਜੀਤ ਦੀ ਵੇਖਣੀ ਸੀ, ਉਹ ਇੱਧਰ ਲਾਂਚ ਨਹੀਂ ਹੋਈ, ਉਹ ਕੈਨੇਡਾ ਆ, ਕੈਨੇਡਾ ਤੁਹਾਨੂੰ ਵੀਜ਼ਾ ਨਹੀਂ ਮਿਲਿਆ। ਤੇ ਇਸ ਕਰਕੇ ਹੁਣ ਅੱਜ ਸ਼ੁੱਕਰਵਾਰ ਦੀ ਲੱਗੀ ਏ ਹੁਸ਼ਿਆਰ ਸਿੰਘ, ਤੇ ਅਸੀਂ ਸਰਤਾਜ ਭਾਜੀ ਦੀ, ਸਿੰਮੀ ਚਾਹਲ ਨਾਲ ਹੈ ਨਾ, ਤੇ ਉਹ ਉਹਨਾਂ ਦੀ ਮੂਵੀ ਦੇਖਣ ਜਾ ਰਹੇ ਆ। ਤੇ ਅੱਜ ਸੰਗਰਾਂਦ ਦਾ ਦਿਹਾੜਾ ਵੀ ਏ ਪਵਿੱਤਰ, ਤੇ ਅੱਜ ਭਗਤ ਰਵਿਦਾਸ ਦਾ ਜਨਮ ਦਿਹਾੜਾ ਵੀ ਏ, ਅੱਜ ਪੂਰਨਮਾਸ਼ੀ ਵੀ ਏ, ਅੱਜ ਕਾਫੀ ਤਿਉਹਾਰ ਹੈਗੇ ਅੱਜ। ਕੋਈ ਸਵੇਰੇ ਦੇ 2:30 ਵਜੇ ਤੋਂ ਪਹਿਲਾਂ ਡਿਊਟੀ ਲਾ ਆਏ ਸੀ, 3 ਤੋਂ 5, ਉਸ ਤੋਂ ਬਾਅਦ ਪ੍ਰੋਗਰਾਮ ਕੀਰਤਨ ਕਰ ਆਏ। ਕੀਰਤਨ ਕਰਨ ਤੋਂ ਬਾਅਦ ਗੁਰਦੁਆਰੇ ਝੰਗੀ ਵੀ ਕੀਰਤਨ ਕੀਤਾ। ਆਪਣਾ ਤਿੰਨ ਚਾਰ ਪ੍ਰੋਗਰਾਮ ਕਰਨ ਤੋਂ ਬਾਅਦ ਪੈਸੇ ਪੂਸੇ ਇਕੱਠੇ ਹੋ ਗਏ ਸੀ ਤੇ ਇਹ ਕਿਹਾ ਚਲੋ ਟਿਕਟਾਂ ਟੁਕਟਾਂ ਜੋਗੇ ਇਕੱਠੇ ਹੋ ਗਏ ਨੇ ਤੇ ਹੁਣ ਲਾਈਏ ਜਾ ਕੇ। ਤੇ ਹੁਣ ਜਾ ਰਹੇ ਹਾਂ ਜਲੰਧਰ ਸਰਬ ਮੂਵੀ ਦੇਖਣ। ਪਹਿਲਾਂ ਸ਼ੋਅ ਦੇਖਣ ਲੱਗੇ ਸੀ 1:15 ਦਾ, ਤੇ ਅਸੀਂ ਘਰੇ ਲੇਟ ਹੋ ਗਏ, 1:15 ਵਾਲਾ ਸ਼ੋਅ ਦੇਖਿਆ ਨਹੀਂ ਜਾਣਾ ਸੀ, ਇਸ ਕਰਕੇ ਹੁਣ ਸਮਾਂ ਹੋ ਗਿਆ ਆ 1:51, 1:51 ਹੋ ਗਏ ਨੇ। ਤੇ ਹੁਣ ਅਸੀਂ ਸ਼ੋਅ ਦੇਖਣਾ 4, 4:15 ਦਾ ਆ, ਤੇ ਉਹ ਦੇਖਾਂਗੇ। ਉਸ ਤੋਂ ਪਹਿਲਾਂ ਮੈਂ ਕਿਸ਼ਤਾਂ ਲੈਣੀਆਂ ਥੋੜ੍ਹੀਆਂ ਭੁਲੱਥ ਤੋਂ, ਉਹ ਲਵਾਂਗਾ ਤੇ ਉਸ ਤੋਂ ਬਾਅਦ ਜਾਵਾਂਗੇ ਅਸੀਂ ਮੂਵੀ ਦੇਖਣ।
ਵਿਆਹ, ਵਿਆਹ ਨਹੀਂ, ਕੀ ਚੱਲਦਾ ਪਿਆ?
ਗੇਮ ਚੱਲਣ ਡਈ।
ਗੇਮ ਚੱਲਦੀ ਹੋਈ।
ਇਹ ਰਾਪੁਰ ਪੀਰ ਬਖਸ਼ ਪਹੁੰਚੇ ਆ ਗਾਇਸ, ਇੱਥੇ ਚੱਲਣ ਡਈ ਹੈ ਦੌੜ ਧਾੜ ਚੱਲਣ ਡਈ ਹੈ।
ਕਬੱਡੀ ਰੇਸ ਹੈ, ਰੇਸ।
ਪਿੰਡ ਵਾਲੇ ਮੈਨੂੰ ਲੱਗਦਾ ਪਹਿਲੇ ਹੀ ਕਰਾਉਣ ਲੱਗੇ ਨੇ ਸਮਾਗਮ, ਖੇਡ ਮੇਲਾ।
ਉਹ ਟਰਾਫੀਆਂ ਵੀ ਰੱਖੀਆਂ।
ਹਾਂ, ਮੇਲਾ ਹੋ ਰਿਹਾ।
ਗਾਇਸ, ਸਾਨੂੰ ਰਸਤੇ 'ਚ ਜਾਂਦੇ ਜਾਂਦੇ ਘੰਟਾ ਲੱਗ ਗਿਆ, ਪਰ ਅਜੇ ਨਹੀਂ, ਅਜੇ ਤੱਕ ਭੁਲੱਥ ਤੋਂ ਹੁਣ ਨਿਕਲ ਕੇ ਆਏ ਹੀ ਆ, ਕਰਤਾਰਪੁਰ ਵੀ ਨਹੀਂ ਪਹੁੰਚੇ ਅਜੇ। ਤਾਂ ਟਾਈਮ ਚੈੱਕ ਕਰ ਲਓ ਤੁਸੀਂ।
2:43।
2:43 ਹੋ ਚੁੱਕੇ ਆ। ਇੰਨਾ ਕੰਮ ਢਿੱਲਾ ਇਹਨਾਂ ਦਾ ਨਾ।
ਉਹ ਟਾਪ ਹੀ ਢਿੱਲਾ ਕਿਉਂਕਿ ਹੌਲੀ ਹੌਲੀ ਕਿਸ਼ਤਾਂ ਵੀ ਕੱਟਣੀਆਂ ਜ਼ਰੂਰੀ ਹੈ। ਕਿਸ਼ਤਾਂ ਕੱਟਣੇ ਆ, ਫਿਰ ਪਤਾ ਹੈ ਟਾਈਮ ਹੈਗਾ 4, 4:15 ਦਾ ਸ਼ੋਅ ਹੈ। ਪਹਿਲਾਂ ਜਾ ਕੇ ਉੱਥੇ ਬੋਰ ਹੀ ਹੋਣਾ ਹੈ, ਇਸ ਕਰਕੇ ਅਸੀਂ ਕਿਸ਼ਤਾਂ ਹੌਲੀ ਹੌਲੀ ਕੱਟਦੇ ਜਾਣਾ।
ਸੁਖਵੀਰ ਸੌਂ ਗਿਆ, ਕਿੱਧਰ ਗਿਆ?
ਸੁਖਵੀਰ ਸੁੱਤਾ, ਰਾਜਵੀਰ ਵੀ ਸੁੱਤਾ।
ਗਾਇਸ, ਹੁਣ ਸਾਡਾ ਪਲਾਨ ਹੋ ਗਿਆ ਚੇਂਜ, ਥੋੜ੍ਹਾ ਜਿਹਾ ਚੇਂਜ ਹੋਇਆ ਕਿ ਅਸੀਂ ਪਹਿਲਾਂ ਹੁਣ ਡੀਮਾਰਟ ਜਾਵਾਂਗੇ, ਉੱਥੇ ਕਰਾਂਗੇ ਥੋੜ੍ਹੀ ਜਿਹੀ ਸ਼ੋਪਿੰਗ, ਉਸ ਤੋਂ ਬਾਅਦ ਅਸੀਂ ਜਾਵਾਂਗੇ ਫਿਲਮ ਦੇਖਣ, ਕਿਉਂਕਿ ਅਜੇ ਸਵਾ ਘੰਟਾ ਪਿਆ।
ਕਿਉਂਕਿ ਅਜੇ ਟਾਈਮ ਕਾਫੀ ਪਿਆ ਆ।
3 ਵਜੇ, 4:15 ਦਾ ਸ਼ੋਅ ਹੈ ਆਪਣਾ ਤੇ ਅਜੇ ਸਵਾ ਘੰਟਾ ਪਿਆ। ਉਸ ਤੋਂ ਪਹਿਲਾਂ ਕੋਈ ਥੋੜ੍ਹਾ ਬਹੁਤਾ ਸਮਾਨ ਰਹਿ ਗਿਆ ਸੀ।
ਉਹ ਬਾਹਰ ਬੁਲਾਉਂਦਾ ਪਿਆ ਤੁਹਾਨੂੰ।
10 ਰੁਪਏ ਹੁਣ ਖੋਲੇ ਹੈ ਨਹੀਂ।
ਟੌਫੀਆਂ ਨਹੀਂ ਹੈਗੀਆਂ।
ਹੈਂ, ਖੁੱਲੇ ਹੈ ਨਹੀਂ ਸੋਹਣਿਆ। ਕਿੰਨੇ ਪਰਚੇ ਹੈਗੇ ਤੇਰੇ ਕੋਲ?
नहीं अंकल।
ਪਰਚੇ ਕੱਢ ਫਿਰ।
कितने हैं?
100 ਰੁਪਇਆ।
मेरे पास 40 रुपए बस।
50 ਵੀ ਹੈ ਨਹੀਂ ਨਾ ਮੇਰੇ ਕੋਲ।
ਰਾਜਵੀਰ ਦੀ ਨੀਂਦ ਪੂਰੀ ਹੋ ਚੁੱਕੀ ਹੈ, ਅਜੇ ਵੀ ਥੋੜਾ ਜਿਹਾ ਸੌਣ ਸੌਣ ਕਰਦਾ ਪਿਆ, ਉੱਠ ਗਿਆ ਹੋਇਆ ਆ। ਡੀਮਾਰਟ ਵੀ ਆਪਾਂ ਪਹੁੰਚ ਚੱਲੇ ਆ ਜੀ। ਗਾਇਸ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਗਾਇਸ। ਸੁਖਵੀਰ, ਅੱਜ ਫੇਰ ਕਰਨਾ ਹੀ ਚੈਲੰਜ। ਡੀਮਾਰਟ ਪਹੁੰਚ ਚੁੱਕਿਆ। ਰਾਜਵੀਰ ਦੇਖਦਾ ਪਿਆ ਸਾਰੇ ਪਾਸੇ ਘੁੰਮ ਘੁੰਮ ਕੇ, ਇਹਨੇ ਟਰਾਲੀ 'ਚ ਬਹਿਣਾ। ਗਾਇਸ, ਟਾਰਚ ਆ ਗਏ ਆਪਾਂ।
ਮੈਂ ਗੱਡੀ ਉੱਤੇ ਲਵਾ ਲਵਾਂਗੇ।
ਉੱਤੇ ਕਿਉਂ ਲਵਾ ਲਓ, ਅਗਲੇ ਕਹਿਣਗੇ ਥੱਲੇ ਜਾਓ ਤਾਂ ਫਿਰ। ਹੁਣ ਆਪਾਂ ਗੱਡੀ ਲੱਗੇ ਆ ਜੀ ਪਾਰਕਿੰਗ ਚ ਲਾਉਣ। ਓ ਮਾਈ ਗॉड।
ਗੱਡੀ ਪਾਰਕ ਲਾ ਲਈ ਗਾਇਸ ਹੁਣ ਅਸੀਂ। ਉਧਰੋਂ ਵੀ ਓਪਨ ਹੋ ਗਿਆ ਦੋਨਾਂ ਪਾਸੇ। ਲੈ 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 ਗਾਇਸ, ਉਹ ਉਧਰ ਚੱਲ ਗਏ ਤੇ ਮੈਂ ਇਕੱਲਾ ਹੀ ਇੱਧਰ ਬਾਹਰ। ਮੈਂ ਇਕੱਲਾ ਹੀ ਇੱਧਰ ਤੇ ਉਹ ਉਧਰ ਚੱਲ ਗਏ, ਦੂਜੀ ਲਿਫਟ ਵਿੱਚ ਚੱਲ ਗਏ ਉਹ। ਦੇਖੋ, ਹਜੇ ਆਏ ਨਹੀਂ, ਹਜੇ ਆਏ ਨਹੀਂ ਹੈਗੇ। ਨਾਲ ਦੀ ਲਿਫਟ ਵਿੱਚ ਆਉਣਾ ਸੀ ਉਹਨਾਂ ਨੂੰ, ਉਹ ਪਤਾ ਨਹੀਂ, ਮੈਨੂੰ ਲੱਗਦਾ ਉੱਥੇ ਰਹਿ ਗਏ। ਆ ਗਏ ਜੀ ਪੂਨਮ ਆ ਗਏ।
ਅਸੀਂ ਫੇਰ ਨਿਕਲ ਆਏ ਬਾਹਰ।
ਬਾਹਰ ਕਾਹਤੋਂ ਆ ਗਏ?
ਅਸੀਂ ਨਿਕਲ ਆਏ ਬਾਹਰ, ਜਦ ਦੇਖਿਆ ਤੁਹਾਡੀ ਲਿਫਟ ਚੱਲ ਗਈ ਹੋਈ ਸੀਗੀ।
ਗਾਇਸ, ਹੁਣ ਪਹੁੰਚ ਗਏ ਅਸੀਂ। ਆਫਰ 1 ਰੁਪਏ ਦਾ ਲਾਹੌਰੀ ਜੀ ਦਾ 1 ਰੁਪਏ ਆਫਰ ਚੱਲਣ ਡਿਆ ਜੀ। ਤੇ ਸੁਖਵੀਰ ਕਹਿੰਦਾ ਮੇਰੇ ਨਾਲ ਕਰੋ ਚੈਲੰਜ। ਚੈਲੰਜ ਦੇਣਾ ਇਹਨੂੰ, ਮਤਲਬ ਉਹਨੂੰ ਦੱਸਣਾ ਕਿ ਕਿਹੜੀ ਚੀਜ਼ ਲੈਣੀ ਹੈ, ਕਿਹੜੀ ਨਹੀਂ, ਉਹ ਚੀਜ਼ ਦੇ ਹਿਸਾਬ ਨਾਲ।
A to F Z ਤੱਕ ਅਲਫਾਬੈਟ ਦੇ ਅਕੋਰਡਿੰਗ ਲਵਾਂਗੇ, ਉਹ ਫਿਰ ਵੱਖਰਾ ਕਰਨਾ ਪਊਗਾ।
ਠੀਕ, A ਤੋਂ F Z ਤੱਕ ਤੇ ਇਹਨੇ ਜੋ ਮਰਜ਼ੀ ਚੱਕੀ ਜਾਣਾ ਹੈ।
ਮੈਂ ਕਰ ਲਈ ਸ਼ਾਪਿੰਗ, ਕਰਦੇ ਕਰਦੇ ਕਾਫੀ ਕੁਝ ਚੱਕ ਲਿਆ ਐਕਸਟਰਾ ਹੀ। ਕੋਲਡ ਡਰਿੰਕ ਤਾਂ ਬੜੀ ਸਸਤੀ ਹੈ, 65 ਰੁਪਏ ਦੀ ਸਾਰੀ। ਬਾਹਰੋਂ ਆਪਾਂ ਲੈਣੇ 95 95 ਰੁਪਏ ਦੀ, ਇੱਥੇ 65 ਰੁਪਏ ਦੀ ਸਾਰੀ ਕੋਲਡ ਡਰਿੰਕ। ਕੋਕ, ਲਿਮਕਾ ਲਿਆ ਤੇ ਨਾਲ ਲਿਆ ਮੈਂ ਮਾਜਾ। ਇਹਨਾਂ ਨੂੰ ਹੁਣ ਭੇਜਿਆ, ਮੈਂ ਕਿਹਾ ਕਰਾਓ ਬਿੱਲ। ਹਾਂਜੀ ਗਾਇਸ, ਹੁਣ ਅਸੀਂ ਲੈ ਲਿਆ ਆ ਸਮਾਨ। ਜ਼ਿਆਦਾ ਹੀ ਖਾਣ ਪੀਣ ਦੇ ਚੱਕ ਲਿਆ ਇਹਨਾਂ ਨੇ। ਕਰਦੇ ਕਰਦੇ 2200 ਦਾ ਬਿੱਲ ਬਣਾ ਦਿੱਤਾ।
ਆ ਕਰ ਦੋ।
ਨਾਪ ਨੂੰ ਥੱਲੇ ਵਾਲੇ ਨੂੰ ਮਾਈਨਸ, ਹਾਂ।
ਮੈਨੂੰ ਲੱਗਿਆ ਪਹਿਲੇ ਫਲੋਰ ਤੇ ਲੈ ਕੇ ਜਾਓ।
ਲੈ, -1 ਨੇ। ਪਤਾ ਨੀ ਲੱਗਦਾ ਤੈਨੂੰ?
ਕਰਦੇ ਕਰਾਉਂਦੇ ਇਹਨਾਂ ਦਾ 2000 ਰੁਪਇਆ ਲਾਤਾ ਸੀ।
ਉਹਦਾ ਕਹੀ ਜਾਂਦੇ, ਕਹਿੰਦੇ ਜੇ ਨਾ ਆਉਂਦੇ ਤੇ ਆਪਾਂ ਬਚ ਜਾਣਾ ਸੀ 2200। ਮੈਂ ਕਿਹਾ ਦਾਲਾਂ ਦੂਲਾਂ ਤੇ ਫੇਰ ਲਿਆਉਣੇ ਵਾਲੇ ਆ, ਫੇਰ ਤੂੰ ਮੈਨੂੰ ਕਹਿ ਦੇਣਾ ਸੀ ਲੈ ਕੇ ਆਈ। ਇਸ ਕਰਕੇ ਹੁਣ ਮੈਂ ਇੱਥੋਂ ਲੈ ਹੀ ਜਾਵਾਂ।
ਗਾਇਸ, ਪਹੁੰਚ ਚੱਲੇ ਆਪਾਂ ਜੀ ਹੁਣ ਸਰਬ। ਲੱਗੇ ਆਪਾਂ ਐਂਟਰ ਕਰਨ।
ਹੁਸ਼ਿਆਰ ਸਿੰਘ, ਹੁਸ਼ਿਆਰ ਸਿੰਘ ਹੀ।
ਹਾਂਜੀ, ਹੁਸ਼ਿਆਰ ਸਿੰਘ। ਟਾਈਮ ਚੈੱਕ ਕਰੋ ਜੀ, 4:03 ਸ਼ਾਮ ਦੇ ਹੋ ਚੁੱਕੇ ਨੇ। ਆਪਾਂ ਹੁਣ ਆ ਗਏ ਆ ਜੀ ਸਰਬ। ਮੂਵੀ ਲੱਗਣੀ ਆਪਣੀ 4:15।
ਉਹ ਭਰਾ ਪਰਾਂ ਕਰ।
ਉਹ ਤੁਹਾਨੂੰ ਬੋਲੀ ਜਾਂਦਾ, ਗੋਚੋ ਗੋਚੋ ਕਰੀ ਜਾਂਦਾ।
ਹੋਰ ਉਹ ਬੰਨ ਕੇ ਲਿਆਉਂਦੇ ਸੀ ਨਾ।
ਅੱਛਾ, ਚਲੋ ਜੀ, ਐਂਟਰੀ ਹੋ ਚੁੱਕੀ ਹੈ ਆਪਣੀ ਐਂਟਰੀ ਹੋ ਚੁੱਕੀ ਹੈ।
ਪਤਾ ਨਹੀਂ ਟਿਕਟ ਮਿਲੇਗੀ ਕਿ ਨਹੀਂ ਮਿਲੇਗੀ।
ਕਿਉਂ ਨਹੀਂ ਮਿਲੇਗੀ? ਕਿਉਂ, ਕੀ ਮਤਲਬ? ਅੱਗੇ ਤੇ ਮਿਲਦੀ ਹੁੰਦੀ। ਲੱਗੀਆਂ ਨਾ ਫਿਲਮਾਂ।
ਕਿੱਧਰ ਟੂ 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 ਕਰੀ ਜਾਂਦਾ ਹੈ।
ਕਿੱਧਰ ਲਾਉਣੀ ਜੇ? ਟੀਟੂ ਟੂਟੂ ਘੁਮਾ ਕੇ ਲਿਆਓ ਕਹਿੰਦੇ।
ਉਹ ਪਿੱਛੇ ਜਗ੍ਹਾ ਹੈਗੀ, ਤੁਸੀਂ ਪਿੱਛੇ।
ਗਾਇਸ, ਪਹੁੰਚ ਗਏ ਥੀਏਟਰ 'ਚ ਅਸੀਂ ਹੁਣ। ਹਜੇ ਤੱਕ ਲੱਗਣਾ ਟਾਈਮ 4:15 ਵਜੇ ਹੋਣੀ ਹੈ। ਰਾਜਵੀਰ ਆ ਗਿਆ, ਰਾਜਵੀਰ ਅੰਦਰ ਚੋਕਲੇਟ ਲੈ ਕੇ ਆਇਆ ਹਨਾ। ਕਰਦੇ ਨੇ ਇੱਥੇ ਫੇਰ ਵੀ ਲੈ ਕੇ ਆ ਗਏ, ਚੀਜ਼ਾਂ ਆਪਣੀਆਂ ਨਾਲ ਲੈ ਕੇ ਆਇਆ।
ਮੈਂ ਦੋ ਚੀਜ਼ਾਂ।
ਨਹੀਂ ਛੱਡਦਾ ਸੀ ਤੱਕ ਗਈ ਵਾਸ਼ਰੂਮ। ਦੇਖਦੇ ਹਾਂ ਮੂਵੀ, ਫਿਰ ਦੱਸਦੇ ਤੁਹਾਨੂੰ ਰਿਵਿਊ ਦੇ ਕਿੱਦਾਂ ਦੀ ਕਿੱਦਾਂ ਦੀ ਨਹੀਂ।
ਮੈਂ ਵੀ ਆ ਗਈ ਦੇ। ਉਹ ਕਿੱਥੇ ਬੈਠ ਗਿਆ? ਹਜੇ ਕੋਈ ਨਹੀਂ ਆਇਆ ਨਾ, ਹਜੇ ਉੱਥੇ ਬੈਠ ਗਿਆ। ਨਾਲ ਨਾਲ ਕੰਮ ਵੀ ਚੱਲ ਰਿਹਾ। ਰਾਜਵੀਰ ਖੇਡਦਾ ਪਿਆ, ਬਹਿ ਗਿਆ ਥੋਪੜਾ ਮਾਰ ਕੇ। ਹਨੇਰਾ ਹੋ ਗਿਆ, ਫਿਰ ਇਹਨੇ ਭੱਜਣਾ। ਹਜੇ ਚੱਲੀ ਨਹੀਂ, ਸਟਾਰਟ ਨਹੀਂ ਹੋਈ। ਇੰਟਰਮਿਸ਼ਨ ਹੋ ਇੰਟਰਵਲ ਹੋ ਗਿਆ ਆ, ਹਾਫ ਵੇਖੀ ਗਈ ਆ।
ਆ ਆ ਕਿਸ ਨੇ
ਆ ਸਾਡਾ ਰਾਜਵੀਰ ਤੰਗ ਕਰਦਾ ਪਿਆ ਸੀਗਾ, ਰਾਜਵੀਰ ਹੁਣ ਲੱਗਾ ਹੋਇਆ ਖੇਡਣ।
ਦੇਖੋ ਯਾਰ, ਚਿਪਸਾਂ ਆਪਣਾ ਕਿਦਾਂ
ਕੀ ਹੋਇਆ? ਚਾਕਲੇਟਸ, ਚਾਕਲੇਟਸ ਅਸੀਂ ਚੋਰੀ ਲੈ ਕੇ ਆਏ ਸੀਗੇ, ਖਾ ਲਈਆਂ ਹੋਈਆਂ।
ਬਸ ਵੀ ਚੱਕ ਲਿਆ ਆਪਣਾ।
ਕਿੱਧਰ ਗਿਆ? ਉਹ ਚਲਾ ਗਿਆ, ਖੇਡਦਾ ਪਿਆ ਆ।
ਇਹਨੂੰ ਲੈ ਚੱਲਾਂ ਮੈਂ ਨਾਲ।
ਓਕੇ, ਕਹਿੰਦੇ ਪੌਪਕੌਰਨ ਲੈ ਆਵਾਂ। ਹੁਣ ਗਾਈਜ਼ ਪੌਪਕੌਰਨ ਲੈਣ ਗਏ ਆ, ਖਾਂਦੇ ਆ ਕੁਛ ਥੋੜਾ ਜਿਹਾ, ਫਿਰ ਬਾਅਦ ਵਿੱਚ ਦੇਖਾਂਗੇ ਕੁਛ, ਜੇ ਮਤਲਬ ਹੋਰ ਖਾਣਾ ਹੋਇਆ ਤੇ ਫਿਰ ਜ਼ਰੂਰ ਹੋਰ ਕੋਈ ਟਰਾਈ ਕਰਾਂਗੇ ਇੱਥੇ। ਵੈਸੇ ਇੱਥੋਂ ਦਾ ਫੂਡ ਜਿਹੜਾ ਆ ਨਾ ਬਹੁਤ ਟੇਸਟੀ ਹੁੰਦਾ ਆ, ਅਸੀਂ ਹਮੇਸ਼ਾ ਇੱਥੋਂ ਹੀ ਖਾ ਕੇ ਜਾਂਦੇ ਜਦੋਂ ਆਈਏ। ਗਾਈਜ਼ ਹਾਫ ਮੂਵੀ ਦੇਖੀ, ਹਾਫ ਵਿੱਚ ਤਾਂ ਬਹੁਤ ਵਧੀਆ ਇੰਟਰਸਟਿੰਗ ਆ, ਫਨੀ ਆ। ਇਹ ਥੋੜਾ ਬੇਸ ਹੈਗਾ ਆ ਜਿਹੜੇ ਟੀਚਰਸ ਤੇ ਬੇਸ ਤੇ ਆ, ਬੇਸ ਆ ਜਿੱਦਾਂ ਮਤਲਬ ਕਿ ਗੌਰਮੈਂਟ ਜੋਬਸ ਜਿਹੜੇ ਟੀਚਰਸ ਕਰਦੇ ਆ, ਜਿੱਦਾਂ ਪੂਰੀ ਸਟੱਡੀ ਨਹੀਂ ਦਿੰਦੇ ਹੈਗੇ ਬੱਚੇ ਨੂੰ, ਪੂਰਾ ਟਾਈਮ ਨਹੀਂ ਦਿੰਦੇ ਸਟੱਡੀ, ਉਹਦੇ 'ਤੇ ਡਿਪੈਂਡ ਆ। ਮਤਲਬ ਫਿਲਮ ਵਧੀਆ ਆ, ਇੰਟਰਸਟਿੰਗ ਆ, ਥੋੜਾ ਮਤਲਬ ਇੱਕ ਮੈਸੇਜ ਵੀ ਆ ਵਿੱਚ। ਬਾਕੀ ਹਾਫ ਹੋਈ ਆ, ਹਾਫ ਤੱਕ ਤਾਂ ਬਹੁਤ ਸੋਹਣੀ ਚੱਲ ਰਹੀ ਆ, ਦੇਖ ਰਹੇ ਆ। ਐਂਡ ਸਰਤਾਜ ਜੀ ਤੇ ਹੋਰ ਕਿਹੜੇ ਐਕਟਰ ਆ, ਕੋ ਐਕਟਰਸ ਜਿਹੜੀ ਆ ਉਹ ਯਾਦ ਨਹੀਂ ਆ ਰਿਹਾ ਨਾਮ, ਸਿੰਮੀ ਚਹਿਲ, ਬਹੁਤ ਸੋਹਣੀ ਇਹਨਾਂ ਦੀ ਆ, ਬਹੁਤ ਸੋਹਣੀ ਇਹਨਾਂ ਦੀ ਉਹ ਕੀ ਕਹਿੰਦੇ ਆ ਐਕਟਿੰਗ ਬਹੁਤ ਸੋਹਣੀ ਆ। ਸਰਤਾਜ ਜੀ ਨੂੰ ਵੀ ਮਤਲਬ ਜਿੱਦਾਂ ਕਮੇਡੀ ਕਰਦੇ ਨਹੀਂ ਦੇਖਿਆ ਹੈਗਾ ਇੰਨਾ, ਬਟ ਸੋਹਣੀ ਆ, ਵਧੀਆ ਆ ਫਿਲਮ। ਪਹਿਲਾਂ ਵਾਲੀ ਵੀ ਇਹਨਾਂ ਦੀ ਸੋਹਣੀ ਸੀ, ਹੁਣ ਇਹ ਜ਼ਿਆਦਾ ਬੈਸਟ ਆ, ਸੋਹਣੀ ਆ। ਸਾਰੇ ਜਣੇ ਦੇਖੋ ਆ ਕੇ। ਤੇ ਹਾਫ ਤੱਕ ਤਾਂ ਹਜੇ ਫਿਲਹਾਲ ਬਹੁਤ ਸੋਹਣੀ ਚੱਲ ਰਹੀ ਆ ਮੂਵੀ, ਇੰਟਰਸਟਿੰਗ ਆ, ਦੇਖਣ ਵਾਲੀ ਆ। ਗਾਇਜ਼ ਆਪਣਾ ਫੂਡ ਆ ਗਿਆ, ਫੂਡ ਆ ਗਿਆ। ਸੋ ਫਾਈਨਲੀ ਗਾਇਜ਼ ਅਸੀਂ ਆ ਚੁੱਕੇ ਆ ਜੀ ਬਾਹਰ। ਫਿਲਮ ਬਹੁਤ ਸੋਹਣੀ ਸੀਗੀ, ਇੰਟਰਸਟਿੰਗ ਸੀ ਮੂਵੀ। ਵੈਸੇ ਇੰਨੀ ਵੀ ਮਤਲਬ ਉਹ ਬੋਰਿੰਗ ਹੀ ਸੀਗੀ ਨਹੀਂ ਸੀਗੀ, ਸੋਹਣੀ ਸੀ, ਸੋਹਣਾ ਮੈਸੇਜ ਦਿੱਤਾ ਗਿਆ ਆ ਵਿੱਚ।
ਨਹੀਂ
ਸੋ ਹੁਣ ਸੁਖਵੀਰ ਸਕੂਲ ਜਾ ਕੇ ਤੂੰ ਵੀ ਮੈਡਮ ਨੂੰ ਇਹੀ ਕਹਿਣਾ, ਇੰਟਰਸਟਿੰਗ ਤਰੀਕੇ ਨਾਲ ਪੜ੍ਹਾਓ। ਰਾਜਵੀਰ ਹੁਣ ਸੌਣ ਲੱਗਾ ਸੀਗਾ, ਇੰਨਾ ਖੇਡਿਆ, ਇੰਨਾ ਜ਼ਿਆਦਾ ਖੇਡਿਆ। ਓ ਵਾਓ, ਕਿਡਸ ਜ਼ੋਨ ਆ ਗਿਆ। ਰਾਜਵੀਰ ਨਾ ਨਾ ਤੂੰ ਤਾਂ ਨਾ ਨਾ।
ਅੱਗ ਲਾ ਲਈ ਸੀ।
ਸੋਹਣੀ ਸੀ ਮੂਵੀ, ਬਹੁਤ ਸੋਹਣੀ ਸੀ ਗਾਇਸ, ਸਾਰੇ ਜਣੇ ਜਾ ਕੇ ਦੇਖੋ। ਐਜੂਕੇਸ਼ਨ ਬੇਸ ਤੇ ਬਣੀ ਹੋਈ ਮੂਵੀ ਆ, ਟੀਚਰਸ ਤੇ ਬਹੁਤ ਵਧੀਆ ਮੈਸੇਜ ਆ।
ਮੈਸੇਜ ਆ।
ਇਹ ਕੀ ਕਰਨ ਲੱਗਾ? ਬੰਦ ਤੇ ਹੀ ਘੁਮਾਈ ਜਾਂਦਾ। ਗਾਇਸ ਆਪਾਂ ਜਾ ਰਹੇ ਹੁਣ ਵਾਪਸ।
ਟਾਈਮ ਗਾਇਸ 7 ਵਜੇ ਚੱਲੇ ਨੇ ਤੇ ਹੁਣ।
ਟਾਈਮ ਚੈੱਕ
ਖਾਣਾ ਮਤਲਬ ਉਹਦਾ ਤਾਂ ਲੰਗਰ ਛਕ ਕੇ ਆਏ ਸੀ ਗੁਰਦੁਆਰੇ, ਤੇ ਹਲਕਾ ਫੁਲਕਾ ਕੋਈ ਦੇਖ ਲੈਂਦੇ ਆ, ਜੇ ਪ੍ਰਸ਼ਾਦਾ ਛਕਣਾ ਉਹ ਦੇਖ ਲੈਂਦੇ ਕੀ ਸਲਾਹ ਹੈ। ਹੁਣ ਇੱਥੇ ਦੇਖਦੇ ਹਾਂ ਕੋਈ ਢਾਬਾ ਢੁੱਬਾ ਰਸਤੇ 'ਚ। ਵੈਸੇ ਇੱਕ ਨਵਾਂ ਖੁੱਲ੍ਹਿਆ ਢਾਬਾ ਸੀ, ਉੱਥੋਂ ਉਦੋਂ ਟਰਾਈ ਕੀਤਾ, ਲੇਕਿਨ ਸਾਨੂੰ ਉਹਦਾ ਪਸੰਦ ਨਹੀਂ ਆਇਆ।
ਸਪਾਈਸੀ ਬਹੁਤ ਜ਼ਿਆਦਾ।
ਸਪਾਈਸੀ ਬਹੁਤ ਕਰਦਾ ਸੀ। ਅੱਜ ਉਹ ਨਹੀਂ, ਅੱਜ ਇੱਕ ਹੋਰ ਜੋ ਸੁਭਾਨਪੁਰ ਨੂੰ ਜਾਈਏ, ਸੁਭਾਨਪੁਰ ਨੂੰ ਜਾਣਾ ਹਲਕੇ ਹਲਕੀ।
ਓਕੇ।
ਉਧਰ ਨੂੰ ਜਾਈਏ ਤੇ ਉਧਰ ਵੀ ਇੱਕ ਖੁੱਲ੍ਹਾ ਆ, ਉਹ ਆਪਾਂ ਉੱਥੋਂ ਟਰਾਈ ਕਰਦੇ ਹਾਂ ਅੱਜ।
ਗਾਇਜ਼, ਪਹੁੰਚੇ ਤਾਂ ਹੈਗੇ ਆ ਕਿਸੇ ਢਾਬੇ ਤੇ, ਆਪਣਾ ਫਾਰਮ ਹਾਊਸ। ਤੇ ਹੁਣ ਰਾਜਵੀਰ ਦੀ ਪਹਿਲਾਂ ਦਸਤਾਰ ਸਜਾਵਾਂਗੇ, ਫਿਰ ਜਾਵਾਂਗੇ ਅੰਦਰ, ਦੇਖਦੇ ਆ। ਅਸੀਂ ਆ ਗਏ ਆ ਜੀ ਇੱਥੇ ਕਿਉਂਕਿ ਜਹਾਜ਼ ਆ ਬਣਿਆ ਹੋਇਆ ਨਿਆਣਿਆਂ ਵਾਸਤੇ ਖੇਡਣ ਲਈ।
ਬੱਚਿਆਂ ਦੇ ਖੇਡਣ ਦੇ ਇੱਥੇ ਬਹੁਤ ਖਿਡੌਣੇ ਆ ਤੇ ਬੱਚੇ ਹੁਣ ਸਾਡੇ ਖੇਡਣਗੇ। ਚਲੋ ਜੀ ਗਾਇਸ, ਚਲੇ ਜਾ ਰਹੇ ਨੇ ਬੱਚੇ ਸਾਡੇ, ਬੱਚੇ ਚੱਲੇ ਨੇ, ਬੱਚੇ ਉਹ ਗਏ, ਬੱਚੇ ਜਾ ਰਹੇ ਨੇ, ਬੱਚੇ ਜਾ ਰਹੇ ਨੇ।
ਇੱਧਰ ਇੱਕ ਉਹ ਵੀ ਸੈਲਫੀ ਵਾਸਤੇ ਵੀ ਬਣਾਇਆ ਹੋਇਆ ਵਾ।
ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ ਗਾਇਸ, ਦੇਖ ਕੇ ਹੈਰਾਨ ਹੋ ਜਾਓਗੇ, ਹੱਕੇ ਬੱਕੇ ਰਹਿ ਜਾਓਗੇ। ਪੱਗ ਤਾਂ ਚੜ ਗਈ।
ਸੀਸਾ ਆਪਣੇ ਆਪ ਘੁੰਮਦੇ ਪਏ।
ਰਾਜਵੀਰ ਦੀ ਦਸਤਾਰ ਰੈਡੀ ਹੋ ਗਈ ਆ, ਇੰਨਾ ਨਹੀਂ ਰੋਇਆ, ਹੁਣ ਦਸਤਾਰ ਸਜਾਉਣ ਲੱਗਿਆ। ਚਲੋ ਜੀ, ਪੇਟ ਪੂਜਾ ਕਰੇ। ਚਲੋ ਚਲੋ ਗਾਇਸ, ਆਪਣਾ ਫਾਰਮ ਹਾਊਸ। ਆ ਦੇਖੋ ਜਹਾਜ਼ ਬਣਿਆ, ਇਹਦੇ ਵਿੱਚ ਬਿਠਾਣਾ। ਦਲਜੀਤ ਦੀ ਫੋਟੋ ਲੱਗੀ ਹੈ। ਹੈਲੀਕਾਪਟਰ 'ਚ ਬੈਠਣਾ ਪਹਿਲਾਂ ਰਾਜਵੀਰ ਨੇ।
ਯਾ ਗਾਇਸ, ਦੇਖੋ ਆਪਾਂ ਆ ਚੁੱਕੇ ਆ ਆਪਣਾ ਫਾਰਮ ਹਾਊਸ ਜਿਹੜਾ ਕਿ ਖੁੱਲਾ ਇਹ ਲਾਗੇ ਇਹ ਰੋਡ ਹੈ ਵੀ ਭਾਜੀ, ਜਿਹੜਾ ਇਹ ਕਰਤਾਰਪੁਰ ਤੋਂ ਸੁਭਾਨਪੁਰ ਨੂੰ ਜਾਂਦਾ ਰੋਡ ਜਿਹੜਾ, ਉਹਦੇ ਰਸਤੇ 'ਚ ਤੁਹਾਨੂੰ ਦੂਰੋਂ ਦਿਖ ਜਾਏਗਾ ਇਹ ਹੈਲੀਕਾਪਟਰ ਦਲਜੀਤ ਨੇ ਜਿਹੜਾ ਲਿਆ ਸੀ।
ਆਪਣਾ ਫਾਰਮ ਹਾਊਸ। ਦਲਜੀਤ ਦੀ ਫੋਟੋ ਲੱਗੀ, ਦਲਜੀਤ ਦੇ ਨਾਲ ਖੜਾ ਕਰੋ ਇਹਨੂੰ।
ਦੇਖੋ ਜੀ, ਹੈਲੋ ਹੈਲੋ
ਹੈਲੋ ਚਾਚੂ।
ਓਏ,
ਉੱਥੇ ਨਾ ਬਾਥਰੂਮ 'ਚ ਵੀ ਏਸੀ ਲੱਗੇ ਆ।
ਹਾਏ, ਸੁਣ ਲਓ ਇਹਦੀ, ਕਹਿੰਦਾ ਬਾਥਰੂਮ 'ਚ ਵੀ ਏਸੀ ਲੱਗੇ ਆ।
ਓ ਦੇਖੋ ਗਾਇਸ, ਜਹਾਜ਼ ਪਰ ਵੀ ਘੁੰਮਦੇ ਆ।
ਉੱਧਰ ਜਾਓ ਪਹਿਲਾਂ, ਉੱਧਰ ਉੱਧਰ ਅੱਗੇ।
ਕੋਈ ਨਹੀਂ, ਕੋਈ। Hello hello, bye ਬੇਬਾ, hello Hello.
Bye bye guys, bye. Pilot ਬਣ ਗਿਆ।
ਅੱਗੇ ਕਿੱਧਰ ਜਾਓ?
ਹੱਥ ਦੇ
ਉਹ
ਆ ਵੇ ਓਏ।
ਗੱਲ ਜਾਏ।
ਨਹੀਂ, ਆ ਗਏ ਆਪਾਂ, ਹੁਣ ਅੰਦਰ ਚੱਲੀਏ। ਅੰਦਰ ਛਕੀਏ ਪਹਿਲਾਂ, ਬਫੇ ਚੱਲਦਾ ਪਿਆ ਵਾ 190। ਕੀ ਹੋਇਆ?
ਆਪਣੇ ਆਪ ਸੀਸਾ ਘੁੰਮਦਾ।
ਚੱਲ ਆ ਜਾਓ, ਚੱਲੀਏ ਹੁਣ ਅੰਦਰ। ਹੈਂਡ ਵਾਸ਼ ਕਰ ਲਏ, ਹੁਣ ਚੱਲੀਏ ਲੰਗਰ ਛਕਣ।
ਆ ਪਿਕਨਿਕ ਉਹ ਵੀ ਆ ਪਿਕਨਿਕ।
ਉਹ ਕਹਿੰਦਾ ਮੈਨੂੰ ਛੱਡੋ।
ਬੰਬੇ ਸਵਾਦ।
ਸੂਟ ਨਗਰ ਵਾਈਸ ਸਪੋਰਟ ਸਿਆਲਕੋਟ।
ਗਾਇਜ਼, ਬਫੇ ਦੀਆਂ ਲੈ ਲਈਆਂ ਆਪਾਂ ਪਰਚੀਆਂ, ਦੋ ਫੁੱਲ, ਸੁਖਵੀਰ ਲਈ ਹਾਫ। ਉਹਦੇ ਵਿੱਚ ਕੀ ਸਾਰਾ ਕੁਝ ਹੀ ਸੀਗਾ।
ਆਓ ਪਲੇਟ
ਪਲੇਟ ਲੈ ਲਓ।
ਉਧਰ ਦੋ ਪਰਚੀਆਂ।
ਅੱਛਾ, ਇੱਧਰ ਪਰਚੀਆਂ ਹੁਣ ਆਪਾਂ ਇੱਥੇ ਦੇ ਦਿੱਤੀ ਹੋਏ। ਉਹਦੇ ਵਿੱਚ ਆਪਾਂ ਨੂੰ ਸਾਰਾ ਕੁਝ ਮਿਲਿਆ ਹੈ। ਪਨੀਰ ਲਬਾਬਦਾਰ ਚੈੱਕ ਕਰ ਲਓ guys, noodles, Manchurian, fried rice, macaroni ਵਗੈਰਾ ਸਾਰਾ ਕੁਝ ਹੈ, ਦਾਲ, ਕਾਫੀ ਆਈਟਮਸ ਹੈਗੀਆਂ ਜਿਹੜੀਆਂ ਬਫੇ ਦੇ ਵਿੱਚ ਇਨਕਲੂਡ ਨੇ।
ਰਾਜੀ
ਸੋ ਫਾਈਨਲੀ ਗਾਇਜ਼, ਆਪਣਾ ਸਨੈਕਸ ਆ ਗਏ ਹੋਏ ਆ। ਹੁਣ ਆਪਾਂ ਪਹਿਲਾਂ ਛਕਾਂਗੇ ਸਨੈਕਸ, ਫਿਰ ਰੋਟੀ ਖਾਵਾਂਗੇ। ਗਾਇਜ਼, ਇਹ ਮੇਨ ਕੋਰਸ ਵਿੱਚ ਆ ਗਿਆ ਸਾਰਾ ਸਮਾਨ। ਕੜੀ, ਰਾਈਸ ਮੈਂ ਖਾ ਚੁੱਕੀ ਆ, ਬਟਨ ਨਾਲ, ਲੱਛਾ ਪਰਾਂਠਾ, ਪਨੀਰ ਲਬਾਬਦਾਰ ਤੇ ਇਹ ਕੀ ਸੀ?
ਮਸਾਲਾ ਚਾਪ।
ਮਸਾਲਾ ਚਾਂਪ ਤੇ ਦਹੀਂ ਭੱਲੇ। ਸਵੀਟ ਵਿੱਚ ਆ ਦਹੀਂ ਭੱਲੇ। ਸੁਖਵੀਰ ਦਾ ਅੱਜ ਚਾਈਨੀਜ਼ ਫੂਡ ਹੀ ਨਹੀਂ ਖਤਮ ਹੋਇਆ। ਮੇਨ ਕੋਰਸ ਤੱਕ ਤਾਂ ਫੇਰ ਹੀ ਪਹੁੰਚੂ। ਛੇਕ ਆ ਗਿਆ ਤੇਰਾ।
ਐ ਨਹੀਂ ਮਜ਼ਾ ਆਉਂਦਾ ਮੈਂ ਝੂਟੇ ਝਾਟੇ।
ਬਸ ਚਲੋ ਫਿਰ।
ਚਲੋ ਚਲੀਏ।
ਉੱਥੇ ਸੀ
ਦਿਲਜੀਤ ਦੋਸਾਂਝ। ਸੋ ਗਾਇਜ਼, ਹੁਣ ਆਪਾਂ ਨਿਕਲ ਆਏ ਆ ਬਾਹਰ ਤੇ ਚੱਲੀਏ। ਟਾਈਮ ਕਾਫੀ ਹੋ ਚੁੱਕਿਆ ਆ। ਮੇਰੇ ਹਿਸਾਬ ਨਾਲ ਕਿੰਨਾ ਕੁ ਟਾਈਮ ਹੋ ਗਿਆ? 9 ਵੱਜ ਗਏ। ਬੈਠੀ ਆ ਗੱਡੀ 'ਚ। ਚਲੋ ਚਲੋ ਬੈਠੋ। ਬਥੇਰਾ ਇੰਜੋਏ ਕਰ ਲਿਆ। ਉਹ ਵਿਊ ਦੇਖਿਆ ਗਾਇਜ਼, ਬੜਾ ਹੀ ਸੋਹਣਾ ਬਣਾਇਆ ਹੋਇਆ, ਬਹੁਤ ਸੋਹਣਾ ਬਣਾਇਆ ਹੋਇਆ। ਸੈਲਫੀ ਵਾਸਤੇ ਆ, ਸੈਲਫੀ ਲੈ ਰਹੇ ਆ। ਬੜੀ ਵਧੀਆ ਚੀਜ਼ ਆ। ਚਲੋ ਬੈਠੋ ਹੁਣ ਵਿੱਚ। ਕਾਫੀ ਇੰਜੋਏ ਕੀਤਾ ਅੱਜ। ਚਲੋ ਚਲੋ, ਸਵੇਰ ਸਕੂਲ ਵੀ ਜਾਣਾ ਸੁਖਵੀਰ ਨੇ। Bye bye.
ਪਹਿਲਾਂ ਇੰਨੇ ਜਣੇ ਆਏ ਨੇ। ਆਪ।